ਮੈਂ ਉਸ ਸਾਈਡ ਤੇ ਗੱਡੀ ਚਲਾਉਣ ਡਿਆ, ਹਨੇਰਾ ਬਹੁਤ ਜ਼ਿਆਦਾ ਸੀ, ਉਹ ਨਹਿਰ ਦੀ ਸੜਕ ਵੀ ਨਿੱਕੀ ਜੀ ਆ। ਉਹ ਮੋੜ ਤੋਂ ਅਸੀਂ ਭਿੰਡੀਆਂ ਵਾਲੇ ਮੋੜ ਨੂੰ ਮੁੜਨ ਲੱਗੇ ਆ ਤੇ ਗੱਡੀ ਥੋੜੀ ਜਿਹੀ ਦੂਰੀ ਤੇ ਗੱਡੀ ਲੱਗੀ ਸੀ ਤੇ ਉਹ ਬੂਝੇ ਬੜੇ ਆ ਉੱਥੇ, ਦਰਖਤ ਬੜੇ ਆ, ਇੱਕਦਮ ਤਾੜ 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 ਹੋਈ। ਮੈਂ ਤੇ ਬ੍ਰੇਕ ਮਾਰ ਕੇ ਗੱਡੀ ਜਦੋਂ ਡੋਲੀ ਆ, ਇਹ ਮੇਰੇ ਉੱਤੇ ਡਿੱਗਾ ਭਤੀਜਾ, ਹਾਏ ਪਾਪਾ, ਹਾਏ ਪਾਪਾ, ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ? ਇਹਨੇ ਚੀਕਾ ਚ ਰੌਲਾ ਪਾਇਆ। ਉਹ ਇਹਨੇ ਪਿੱਛੇ ਪਿੱਛੇ ਗੱਡੀ 'ਚ ਥਾਰ 'ਚ ਸੀ, ਇਹਨੇ ਮਗਰੋਂ ਪਤਾ ਨਹੀਂ ਆਵਾਜ਼ ਸੁਣੀ ਫੈਰਾਂ ਦੀ, ਇਹਨੇ ਉਤਰਾ ਹੀ ਆਪਣੇ ਲੈਵਲ ਤੇ ਦੋ ਹਵਾਈ ਫੈਰ ਕੱਢੇ ਆ ਤੇ ਮੁੜ ਕੇ ਦਵਾ ਦਵ ਗੱਡੀ 'ਚ ਬਹਿੰਦੇ ਮੈਂ ਵੇਖੇ ਆ। ਫਿਰ ਉਹ ਗੋਗਾ ਸੀ, ਇੱਕ ਉਹਦਾ ਭਤੀਜਾ ਗੌਰਵ ਸ਼ਰਮਾ ਸੀ, ਇੱਕ ਸਰਪੰਚ ਦਾ ਮੁੰਡਾ ਸੀ, ਚਿੱਟੀ ਗੱਡੀ ਸੀ ਇਹਨਾਂ ਕੋਲ, ਦੋ ਤਿੰਨ ਮੋਟਰਸਾਈਕਲ ਹੀ ਮੂੰਹ ਬੰਨੇ ਸੀ। ਉਹ ਫਿਰ ਭਿੰਡੀਆਂ ਨੂੰ ਐ ਨੂੰ ਭੱਜੇ ਆ ਭਿੰਡੀਆਂ। ਮੋਤਲੇ ਪੈਲੀ ਮੇਰੀ, ਮੋਤਲੇ ਪੈਲੀ ਤੋਂ ਮੈਂ ਨਾਲ ਹੀ ਹਾਂ, ਤੁਸੀਂ ਕਣਕ ਬੀਜ ਕੇ ਦੋ ਟਰੈਕਟਰ ਸੀ।
ਮੈਂ ਤੇ ਆਉਣ ਨੂੰ ਗਿਆ, ਕੀ ਚੱਕਰ ਕੀ ਪੈ ਗਿਆ?
ਘਰੇ ਆ ਤੁਸੀਂ ਆਉਣ ਗਏ, ਪਰੇ ਟਰੈਕਟਰ ਲਵਾਉਣ ਗਏ, ਆਪਣੀਆਂ ਤਵੀਆਂ ਪਾਉਣ ਡਰਾਈਵਰ ਨੂੰ ਘੱਲਤਾ। ਮੈਂ ਤਾਂ ਤੁਹਾਨੂੰ ਕਿਹਾ ਵੀ ਟਰੈਕਟਰ ਨਾਲ ਤਵੀਆਂ ਪਾਓ ਤੇ ਉਹਨਾਂ ਨੂੰ ਕੋਟਲੀ ਥਾਣੀ ਤੇ ਮੈਂ ਹੀ ਨਾਲੇ ਚੱਲਿਆ। ਇਹਨੂੰ ਵਿਚਾਰੇ ਨੂੰ ਪਹਿਲੀ ਵਾਰੀ ਲਿਆਂਦਾ, ਇਹਨੂੰ ਮੋਤਲੇ ਦਾ ਵੀ ਨਹੀਂ ਪਤਾ। ਉਹਨਾਂ ਨੂੰ ਇਹ ਪਤਾ ਸੀ ਵੀ ਇਹ ਗੱਡੀ ਘੱਟ ਚਲਾਉਂਦਾ ਤਾਂ ਦੂਜੀ ਸੀਟ ਤੇ ਬਹਿੰਦਾ। ਹਾਂ, ਜਦੋਂ ਮੈਂ ਨਹਿਰ ਦੇ ਉੱਤੋਂ ਮੋੜ ਤੋਂ ਨਿਕਲਿਆ, ਮੋਤਲੇ ਵਾਲੇ ਮੋੜ ਤੋਂ ਭਿੰਡੀਆਂ ਵਾਲੇ ਬੰਨੇ ਨੂੰ ਪੈ ਮੋੜਨ ਲੱਗਾ ਤੇ ਇੱਥੇ ਗੱਡੀ ਥਾੜ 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 ਗੋਲੀਆਂ ਚੱਲ ਗਈਆਂ ਇੱਕਦਮ। ਇਹ ਜਦੋਂ ਗੱਡੀ ਦੀਆਂ ਬਾਰੀ ਖੋਲ ਕੇ ਇੱਥੇ ਓਹਲੇ ਹੋਏ ਸੀ ਤੇ ਵੇਖਿਆ ਮੈਂ ਤੇ ਹਰਦੀਪ ਸਿੰਘ ਤੇ ਇਹਦਾ ਭਤੀਜਾ ਗੌਰਵ ਸ਼ਰਮਾ ਤੇ ਇੱਕ ਆ ਮੌਜੂਦਾ ਸਰਪੰਚ ਦਾ ਭਰਾ ਵਾ ਸਾਬਾ, ਇਹ ਸਾਰੇ ਗੱਡੀ 'ਚ ਬੈਠੇ, ਦੋ ਤਿੰਨ ਮੋਟਰਸਾਈਕਲ ਸੀ ਅੱਗੇ। ਜਦੋਂ ਇਹ ਮੂੰਹ ਬੰਨੇ ਸੀ ਤੇ ਭੱਜੇ ਆ, ਇਹ ਤੇ ਭੱਜੇ ਆ, ਜਦੋਂ ਐ ਨੂੰ ਭੱਜੇ ਆ ਮੋਟਰਸਾਈਕਲ ਤੇ। ਮੈਂ ਬੜੇ ਚਿਰ ਦਾ ਰੋਣ ਡਿਆ ਐਸਐਸਪੀ ਸਾਹਿਬ ਦੇ ਪੇਸ਼ ਹੋ ਕੇ 20 ਮਈ ਨੂੰ 2025 ਨੂੰ ਮੈਂ ਦਰਖਾਸਤ ਦਿੱਤੀ ਸੀ ਵੀ ਮੈਂ ਇਹਨਾਂ ਨੂੰ ਪੈਲੀ ਦਿੱਤੀ ਆ ਠੇਕੇ ਤੇ ਇਹ ਮੈਨੂੰ ਵਾਹੁਣ ਨਹੀਂ ਦਿੰਦੇ, ਇਹ ਰਸਤਾ ਰੋਕਦੇ ਜੇ ਮੇਰਾ, ਇਹਨਾਂ ਮੈਨੂੰ ਮਾਰ ਦੇਣਾ ਜੇ। ਧਮਕੀਆਂ ਦੇ ਮੁੰਡੇ ਮੈਨੂੰ ਬਾਹਰੋਂ ਦੇਣ ਡੇ ਸੀ ਆਸਟ੍ਰੇਲੀਆ ਤੋਂ ਵੀ ਸਾਡੇ ਕੋਲ ਗੈਂਗਸਟਰ ਹੈਗੇ, ਅਸੀਂ ਮਰਵਾ ਦੇਣਾ। ਇਹਨਾਂ ਸੁਪਾਰੀ ਉਧਰੋਂ ਗੈਂਗਸਟਰਾਂ ਨੂੰ ਦੇਤੀ। ਅੱਜ ਸਾਡੇ ਤੇ ਕਾਤਲਾਨਾ ਵੱਡਾ ਹਮਲਾ ਕਰਾਤਾ। ਇਸ ਵੇਲੇ ਜੋ ਇਹਨਾਂ ਕੀਤਾ, ਹਰਦੀਪ ਸਿੰਘ ਆਪ ਨਾਲ, ਗੌਰਵ ਸ਼ਰਮਾ ਉਹਦਾ ਭਤੀਜਾ ਨਾਲ, ਮੌਜੂਦਾ ਸਰਪੰਚ ਦਾ ਭਰਾ ਸਾਬਾ ਨਾਲ, ਇਹ ਸਾਰੇ ਹੀ ਦੂੰ ਤਿੰਨਾਂ ਚੌਂ ਜਣੇ ਮੂੰਹ ਬੰਨੇ ਸੀ, ਗੈਂਗਸਟਰ ਹੀ ਸਾਰੇ। ਆ ਵੇਖ, ਇਹ ਸਿਰਫ ਭੁਲੇਖੇ 'ਚ ਇਹਨੂੰ ਗੋਲੀ ਵੱਜੀ ਆ। ਹਾਂ, ਗੋਲੀ ਜਿਹੜੀ ਇਹਨੂੰ ਵੱਜੀ ਆ, ਭੁਲੇਖੇ 'ਚ ਵੱਜੀ ਆ। ਉਹਨਾਂ ਨੂੰ ਇਹ ਸੀ ਵੀ ਇਹ ਦੂਜੀ ਸੀਟ ਤੇ ਬਹਿੰਦਾ, ਗੱਡੀ ਨਹੀਂ ਚਲਾਉਂਦਾ। ਸਾਰੇ ਫਾਇਰ ਉੱਥੇ ਮਾਰੇ ਇਹਨਾਂ। ਆ ਵੇਖੋ, ਉੱਥੇ ਫਾਇਰ ਮਾਰੇ ਸਾਰੇ, ਤਾੜ ਤਾੜ ਇਹਨਾਂ ਗੋਲੀਆਂ ਚਲਾਈਆਂ ਤੇ ਐ ਨੂੰ ਭੱਜੇ ਆ ਭਿੰਡੀਆਂ ਨੂੰ, ਐ ਨੂੰ ਆ ਮੋਤਲੇ ਤੋਂ, ਮੋਤਲੇ ਵਾਲੇ ਪਿੰਡ ਨੂੰ ਨਹੀਂ, ਭਿੰਡੀਆਂ ਵਾਲੀ ਸੜਕ ਨੂੰ ਭੱਜੇ ਆ ਗੱਡੀ ਲੈ ਕੇ। ਤੇ ਇਹਨਾਂ ਮੈਂ ਪੁਲਿਸ ਨੂੰ ਇਹ ਕੇਸ ਰਣਜੀਤ ਸਿੰਘ ਏਐਸਆਈ ਕੋ ਹੀ, ਇਹਦੀ ਨਲਾਇਕੀ ਕਰਕੇ ਅੱਜ ਸਾਡੇ ਤੇ ਹਮਲਾ ਹੋਇਆ। ਮੈਂ 20/5 ਦਾ ਰੋਣ ਡਿਆ ਹਾਂ, ਇਹ ਮੈਨੂੰ ਧਮਕੀਆਂ ਦੇਣ ਡੇ ਸੀ, ਮਾਰਨ ਦੀਆਂ ਦੇਣ ਡੇ ਸੀ। ਇੱਕ ਦਿਨ ਨਿਸ਼ਾਨਦੇਹੀ ਹੋਈ, ਉਦਣ ਵੀ ਇੱਟਾਂ ਲੈ ਕੇ ਮੈਨੂੰ ਪਿਆ, ਨਾਲ ਸਰਪੰਚ ਦਾ ਭਰਾ ਸੀ, ਉਦਣ ਵੀ ਇੱਟਾਂ ਲੈ ਕੇ ਪਏ।
ਅੱਜ ਤੇ ਇਹਨਾਂ ਹੱਦ ਹੀ ਕਰਤੀ ਵੀ ਹਨੇਰਾ ਹੋ ਗਿਆ, ਰਾਤ ਹੋ ਗਈ, 7 ਵਜੇ ਦਾ ਕਰੀਬ ਟਾਈਮ ਆ ਤੇ 7 ਵਜੇ ਇੱਥੇ ਗੱਡੀ ਰੋਕ ਕੇ ਬੈਠੇ ਸੀ। ਇਹਨਾਂ ਨੂੰ ਪਤਾ ਇਧਰੋਂ ਲੰਘਣਾ ਵਾ। ਇੱਥੋਂ ਲੰਘਦਿਆਂ ਲੰਘਦਿਆਂ ਨਾ ਉਹ ਫਾਇਰਿੰਗ ਕੀਤੀ, ਠਾ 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 ਗੋਲੀਆਂ ਚਲਾਈਆਂ ਇਹਨਾਂ ਤੇ ਐ ਨੂੰ ਭੱਜੇ ਆ। ਆਪਣੇ ਨਾਲ ਤੇ ਮੈਨੂੰ ਮਾਰ ਕੇ, ਮੈਨੂੰ ਰੱਬ ਰੱਖਣ ਵਾਲਾ ਆ। ਭਤੀਜਾ ਮੇਰਾ ਜ਼ਖਮੀ ਹੋਇਆ, ਭਤੀਜਾ ਜ਼ਖਮੀ ਹੋਇਆ ਇਹਦਾ। ਅਸੀਂ ਕੋਈ ਦਰਖਾਸਤ ਨਹੀਂ ਦੇਣੀ ਪੁਲਿਸ ਨੂੰ, ਕਿਉਂਕਿ 4-6 ਮਹੀਨੇ ਹੋ ਗਏ ਅੱਗੇ ਰੋਣ ਡੇ ਆ, ਪੁਲਿਸ ਦੀ ਦਰਖਾਸਤ ਦਿੱਤੀ ਆ, ਕੋਈ ਕਾਰਵਾਈ ਨਹੀਂ ਹੋਈ। 6 ਮਹੀਨੇ ਹੋ ਗਏ ਆ, ਅੱਜ ਜ਼ਖਮੀ ਹੋ ਗਿਆ, ਅਸੀਂ ਪ੍ਰਾਈਵੇਟ ਹਸਪਤਾਲ ਚੱਲੇ ਆ, ਇਲਾਜ ਕਰਾਵਾਂਗੇ ਇਹਦਾ। ਕੋਈ ਦਰਖਾਸਤ ਨਹੀਂ ਦੇਣੀ, ਕੋਈ ਕਾਰਵਾਈ ਨਹੀਂ ਅਸੀਂ ਕਰਾਉਣੀ। ਜੋ ਪੁਲਿਸ ਸਾਨੂੰ ਜਿਹੜਾ ਇਹ ਰਣਜੀਤ ਸਿੰਘ ਐਸਆਈ ਹੈ ਨਾ, ਇਹ ਲੰਬੜਦਾਰ ਆ ਪਿੰਡ ਦਾ, ਇਹ ਮੋਹਤਬਰ ਬੰਦਾ ਵਾ, ਪਹੁੰਚ ਵਾਲਾ ਬੰਦਾ ਵਾ, ਇਹ ਸਰਕਾਰ ਨਾਲ ਜੁੜਿਆ ਹੋਇਆ ਬੰਦਾ ਵਾ, ਸਰਕਾਰ ਦੇ ਕੰਮ ਕਰਦਾ। ਇਹਨੇ ਅੱਜ ਕਾਤਲਾਨਾ ਹਮਲਾ ਸਾਡੇ ਤੇ ਕਰਾਤਾ। ਵਾਹਿਗੁਰੂ ਦਾ ਅਸੀਂ ਸ਼ੁਕਰ ਕਰਦੇ ਆ ਬਚ ਗਏ ਆ, ਗੁਰੂ ਦਾ ਸ਼ੁਕਰ ਕਰਦੇ ਆ। ਇਹਦੇ ਵੀ ਮੋਢੇ ਨਾਲ ਗੋਲੀ ਲੱਗ ਕੇ ਤੇ ਨਿਕਲ ਗਈ ਆ, ਸੀਟਾਂ ਦੇ ਅੱਗੇ ਵੱਜੀ ਆ। ਇਹਨਾਂ ਸਿੱਧੀਆਂ ਫਾਇਰਿੰਗ ਕੀਤੀ ਆ, ਸਾਹ ਭੱਜ ਕੇ ਮੁੜ ਕੇ ਗੱਡੀ 'ਚ ਬਹਿ ਕੇ ਤੇ ਐ ਨੂੰ ਨਿਕਲ ਗਏ।
ਓਏ ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਆ?
ਚਲ ਪਾ ਲਓ ਕੱਪੜੇ, ਪਾ ਲਓ, ਠੰਡ ਹੈਗੀ। ਨਹੀਂ, ਬਾਅਦ 'ਚ ਕਰਦੇ।
ਮਸਲਾ ਨਾ ਸਾਡੀ ਥਾਣੇ ਭਿੰਡੀ ਦਰਖਾਸਤ ਚੱਲਦੀ ਸੀ, ਸਾਡਾ ਮੋਤਲੇ ਪੈਲੀ ਦਾ ਝਗੜਾ, ਪੱਪੀ ਦਾ ਭਰਾ ਹੋਇਆ ਹਰਦੀਪ ਲੰਬੜਦਾਰ, ਉਹਦੇ ਨਾਲ ਝਗੜਾ ਸੀ ਸਾਡਾ ਤੇ ਇਹ ਪੈਲੀ ਬੀਜ ਹੈ। ਅਸੀਂ ਬੜੇ ਦਿਨਾਂ ਦੀ ਦਰਖਾਸਤ ਦਿੱਤੀ ਸੀ ਤੇ ਅੱਜ ਅਸੀਂ ਪੈਲੀ ਬੀਜ ਕੇ ਨਿਕਲੇ ਆ। ਅਸੀਂ ਪਹਿਲਾਂ ਵੀ ਦਰਖਾਸਤ ਦਿੱਤੀਆਂ ਦੋ ਤਿੰਨ ਵੀ ਇਹ ਸਾਡੇ ਨਾਲ ਖੁੰਦਕ ਖਾਂਦਾ ਸੀ ਤੇ ਕਿਤੇ ਹਨੇਰੇ ਸਵੇਰੇ ਸਾਡੇ ਕੋਲ ਮੇਰੇ ਵਾਲੀ ਆਪਣਾ ਸਵਿਫਟ ਤੇ ਥਾਰ ਮੁੰਡੇ ਵਾਲੀ ਤੇ ਟਰੈਕਟਰ ਦਾ ਡਰਾਈਵਰ ਸੀ ਨਾਲ। ਅਸੀਂ ਕਣਕ ਕੁਣਕ ਬੀਜ ਕੇ ਨਾ ਨਿਕਲੇ ਆ ਤੇ ਮੈਂ ਕਿਹਾ ਸਾਰੇ ਸੰਦ ਲੈ ਜਾਓ, ਕਿੱਲਾ ਡੇਢ ਕਿੱਲਾ ਤੇ ਕਣਕ ਆ, ਬੀਜ ਲਈ ਤੇ ਚੱਲੀਏ। ਇਹਨੂੰ ਮੈਂ ਕਿਹਾ ਜਿਹਦੇ ਜਿਹੜੇ ਟਰੈਕਟਰ ਲੱਗਾ ਸੀ ਉਧਰ ਨੂੰ ਚਲ ਗਿਆ ਏ।
ਕੀ ਮਸਲਾ ਹੈ ਭਾਈ?
ਮਸਲਾ ਕੋਈ ਸਾਡਾ 4-5 ਮਹੀਨੇ ਤੋਂ ਚੱਲਣ ਡਿਆ। ਮੋਤਲੇ ਪੈਲੀ ਹੈ ਜ਼ਮੀਨ ਸਾਡੀ 1.5 ਕੁ ਕਿੱਲਾ ਤੇ ਅਸੀਂ ਬੜਾ ਬਚ ਬੁੱਝ ਕੇ ਜਾਂਦੇ ਹਾਂ। ਇਹਨਾਂ ਕਣਕ ਜਿਹੜੀ ਦੂਜੀ ਪਾਰਟੀ ਸੀ, ਗੋਗਾ ਹਰਦੀਪ ਕੁਮਾਰ ਨੰਬਰਦਾਰ ਆ ਉੱਥੋਂ ਦਾ, ਮੋਤਲੇ ਦਾ ਪਿੰਡ ਦਾ ਮੌਜੂਦਾ, ਉਹਦੇ ਨਾਲ ਇੱਕ ਭਤੀਜਾ ਸੀ ਉਹਦਾ ਗੌਰਵ ਸ਼ਰਮਾ, ਇੱਕ ਸਰਪੰਚ ਮੌਜੂਦਾ ਵਾ ਉੱਥੇ, ਉਹਦਾ ਭਰਾ ਸੀ ਸਾਬਾ। ਮੈਂ ਪਹਿਲਾਂ ਵੀ ਬੜੀ ਵਾਰੀ ਰਾਜੀਨਾਮੇ 'ਚ ਤਕਰਾਰਾਂ 'ਚ ਆਏ ਆ, ਇਹਨਾਂ ਨੂੰ ਬੜਾ ਚੰਗੀ ਤਰ੍ਹਾਂ ਜਾਣਦਾ ਹਾਂ। ਅਸੀਂ ਤੇ ਕਣਕ ਬੀਜ ਕੇ ਆਪਣਾ ਰਵਾਂ ਰਵੀਂ, 7 ਵਜੇ ਦਾ ਟਾਈਮ ਸੀ, ਗੱਡੀ ਹਨੇਰਾ ਸੀ। ਆ ਪਹਿਲੀ ਵਾਰੀ ਗਿਆ ਮੇਰੇ ਨਾਲ ਭਤੀਜਾ, ਇਹਨੂੰ ਨਾ ਮੋਤਲੇ ਪਿੰਡ ਦਾ ਪਤਾ ਨਾ ਕਿਸੇ ਪਿੰਡ ਦਾ ਪਤਾ। ਇਹ ਵਿਚਾਰੇ ਨੂੰ ਮੈਂ ਕਿਹਾ ਆ ਜਾ ਮੇਰੇ ਨਾਲ ਤੇ ਚੱਲ ਗੱਡੀ ਗੁੱਡੀ ਚਲਾਈ ਜਾਈ ਤੇ ਮੈਂ ਤੇਰੇ ਨਾਲ ਆ ਜਾਊਂ। ਉਹ ਇਹਨੇ ਵੀ ਐਨਕ ਲਾਈ ਇਹਦੇ ਤੇ ਗੱਡੀ ਰਾਤ ਨੂੰ, ਇਹਦੇ ਵੀ ਨਜ਼ਰ ਕਮਜ਼ੋਰ ਆ ਤੇ ਉਹਨਾਂ ਨੂੰ ਇਹ ਪਤਾ ਜ਼ਰੂਰ ਸੀ ਵੀ ਜਿਹੜਾ ਢਹਿ ਪਿਆ ਉਹ ਦੂਜੀ ਸਾਈਡ ਤੇ ਪੈਂਦਾ। ਜਿੰਨੀਆਂ ਗੋਲੀਆਂ ਵੱਜੀਆਂ ਸਾਰੀਆਂ ਦੂਜੀ ਸਾਈਡ ਤੇ ਵੱਜੀਆਂ ਤੇ ਕੁਦਰਤੀ ਗੱਡੀ ਮੈਂ ਚਲਾਉਣ ਡਿਆ ਪੂਰਾ ਕਾਤਲਾਨਾ ਉਹਨਾਂ ਹਮਲਾ ਮੇਰੇ ਤੇ ਕੀਤਾ ਵਾ। ਉਹ ਤੇ ਲਾਈਟ ਇੱਕ ਬੰਦ ਹੋ ਗਈ, ਉਹ ਟਰੈਕਟਰ ਤੇ ਲਾਗੇ ਡੇਰੇ ਤੇ ਮੁੰਡਾ ਮੇਰਾ ਦੂਜੀ ਥਾਰ 'ਚ ਗਿਆ। ਉਹ ਜੇ ਹਵਾਈ ਫਾਇਰ ਉਧਰੋਂ ਕੱਢਦਾ ਥਾਰ 'ਚ ਨਾ ਆਵੇ ਤੇ ਸ਼ਾਇਦ ਹੋ ਸਕਦਾ ਸਾਨੂੰ ਖਲੋ ਕੇ ਵੀ ਸਾਰੇ ਮਤਲਬ ਖਤਮ ਕਰਕੇ ਜਾਂਦੇ, ਇਹੋ ਜਿਹੀ ਗੱਲ ਹੋਈ ਆ। ਉਹਨੇ ਫਾਇਰ ਹਵਾਈ ਉਧਰੋਂ ਮਾਰੇ ਵੀ ਇੱਥੇ ਫਾਇਰ ਪਾਪਾ ਦੇ ਹੋਣੇ ਗਏ ਆ ਤੇ ਹਵਾਈ ਫਾਇਰ ਮਾਰਿਆ ਤੇ ਫਿਰ ਇਹ ਗੱਡੀ 'ਚ ਬਹਿੰਦੇ ਵੇਖੇ ਆ ਮੈਂ ਤੇ ਦੋ ਤਿੰਨ ਮੋਟਰਸਾਈਕਲ ਸੀ।
ਕਿੰਨੇ ਰਾਉਂਡ ਚੱਲੇ ਗੋਲੀਆਂ?
ਗੋਲੀਆਂ 7-8 ਰਾਉਂਡ ਚੱਲੇ ਘੱਟੋ ਘੱਟ।
ਅੱਛਾ, ਇਹਦੇ ਕਿੰਨੀ ਲੱਗੀਆਂ?
ਇਹਦੇ ਰਾਉਂਡ ਲਗਭਗ 7-8 ਰਾਉਂਡ ਫਾਇਰ ਹੋਏ ਉੱਥੇ।
ਅੱਛਾ।
ਤਿੰਨ ਚਾਰ ਤੇ ਸਿੱਧੇ ਸ਼ੀਸ਼ੇ 'ਚ ਵੱਜੇ ਆ। ਦੋ ਤੇ ਸਿੱਧੇ ਸ਼ੀਸ਼ੇ 'ਚ ਨਿਸ਼ਾਨ ਆ ਗੱਡੀ ਦੇ। ਇਹ ਜਿਹੜੀ ਸੀਟ ਤੇ ਸੀ, ਜਦੋਂ ਮੈਂ ਬ੍ਰੇਕ ਮਾਰੀ ਇੱਕਦਮ ਡੋਲਿਆ ਵਾ। ਜਿਹੜੀ ਬੁਲਟ ਆ, ਇਹਨੂੰ ਪਤਾ ਨਹੀਂ ਇੱਕ ਲੱਗੀਆਂ ਕਿ ਦੋ ਮੋਢੇ ਤੇ, ਹੁਣ ਐਕਸਰੇ 'ਚ ਪਤਾ ਲੱਗਦਾ। ਦੋ ਇਹਦੇ ਨਿਸ਼ਾਨ ਆ ਲਾਗੇ ਲਾਗੇ ਹੀ ਜਿੱਥੇ ਫਾਇਰ ਹੋਏ ਆ। ਆਹ ਦੋ ਇਹਦੇ ਨਿਸ਼ਾਨ ਆ, ਮੈਂ ਦੂਜੀ ਸਾਈਡ ਤੇ ਹਾਂ ਤੇ ਬਚ ਗਏ ਆ। ਮਗਰੋਂ ਸਾਡੇ ਥਾਰ ਆ ਗਈ ਆ, ਮੁੰਡੇ ਕੋਲ ਆਪਣਾ ਲਾਇਸੈਂਸੀ ਹਥਿਆਰ ਹੈਗਾ ਸੀ ਸਾਡਾ, ਉਹਦੇ ਨਾਲ ਹਵਾਈ ਫਾਇਰ ਮਾਰੇ ਤੇ ਭੱਜ ਗਏ।
ਹੁਣ ਮੰਗ ਕੀ ਕਰਦੇ ਜੀ?
ਮੰਗ ਤੇ ਇਹੋ ਹੀ ਕਰਦੇ ਆ ਵੀ ਅਸੀਂ ਤੇ ਬੜੇ ਚਿਰ ਦੀ 20/5 ਦੀ ਮੈਂ ਐਸਐਸਪੀ ਸਾਹਿਬ ਕੋਲ ਪੇਸ਼ ਹੋ ਕੇ ਦਰਖਾਸਤ ਦਿੱਤੀ ਆ ਵੀ ਮੈਨੂੰ ਇਹਦੇ ਮੁੰਡੇ ਆਸਟ੍ਰੇਲੀਆ ਤੋਂ ਬਾਰ-ਬਾਰ ਧਮਕੀਆਂ ਦਿੰਦੇ ਆ, ਹਰਦੀਪ ਕੁਮਾਰ ਦੇ, ਸਾਡੇ ਕੋਲ ਗੈਂਗਸਟਰ ਆ, ਅਸੀਂ ਮਰਵਾ ਦੇਣਾ। ਅੱਜ ਉਹੋ ਹੀ ਕੰਮ ਹੋਇਆ, ਨਾਲ ਇਹਦੇ ਹੋਰ ਬੰਦੇ ਆ। ਹੁਣ ਇਹ ਨਹੀਂ ਪਤਾ ਗੈਂਗਸਟਰ ਹਮਲਾ ਇਹਨੇ ਬੰਦੇ ਕੀਤੇ ਇਕੱਠੇ, ਕੀ ਕੀਤਾ, ਇਹ ਤੇ ਹੁਣ ਇਹਦੇ ਕੋਲ ਤਹਿਕੀਕਾਤ ਦਾ ਜਿਹੜਾ ਵਿਸ਼ਾ ਵਾ, ਇਹ ਪੁਲਿਸ ਫੜੇ ਇਹਨੂੰ ਤੇ ਫੇਰ ਪਤਾ ਲੱਗਣਾ ਵੀ ਇਹਨੇ ਕਿੱਥੋਂ ਕਿੱਥੋਂ ਕਾਂਡ ਕਰਾਇਆ। ਇਹਦੇ ਮੁੰਡਿਆਂ ਦਾ ਪੂਰਾ ਹੱਥ ਆ ਆਸਟ੍ਰੇਲੀਆ ਬੈਠਿਆਂ ਦੋਵਾਂ ਦਾ, ਪੈਸਿਆਂ ਦੀ ਤੜੀ ਨਾਲ ਉਹਨਾਂ ਜਿਹੜਾ ਕੰਮ ਕਰਾਇਆ। ਮੈਂ ਅੱਗੇ ਵੀ ਦਰਖਾਸਤ ਦਿੱਤੀ ਵੀ ਇਹ ਮੌਜੂਦਾ ਨੰਬਰਦਾਰ ਆ, ਮੈਨੂੰ ਇਹ ਤੋਂ ਖਤਰਾ ਵਾ। ਉਹ ਦਰਖਾਸਤ ਵੀ ਮੇਰੀ ਉੱਥੇ ਪੈਂਡਿੰਗ ਪਈ ਆ ਸਾਰੀ।